ਜੋ ਸੇਵਾ ਦਾ ਮੌਕਾ ਦਿੱਤਾ, ਉਹ ਦਲ ਖਾਲਸਾ ਜਥੇਬੰਦੀ ਵੱਲੋਂ। ਇੱਥੇ ਬਾਬਾ ਹਰਦੀਪ ਸਿੰਘ ਜੀ ਗੁਰੂਸਰ ਮਹਾਰਾਜ ਵੀ ਬੈਠੇ ਨੇ, ਤੇ ਉਹਨਾਂ ਨੇ ਜੋ ਮੈਨੂੰ ਦਲ ਖਾਲਸਾ ਜਥੇਬੰਦੀ ਨੇ ਜੋ ਮੈਨੂੰ ਮਨੁੱਖੀ ਅਧਿਕਾਰਾਂ ਦਾ ਸਕੱਤਰ ਵਜੋਂ ਜੋ ਸੇਵਾ ਦਿੱਤੀ, ਉਸ ਤੋਂ ਬਾਅਦ ਜੋ ਕਿਸਾਨੀ ਅੰਦੋਲਨ ਦੇ ਦੌਰਾਨ ਬਾਈ ਦੀਪ ਸਿੱਧੂ ਵੱਲੋਂ ਵਾਰਿਸ ਪੰਜਾਬ ਦੇ ਜੋ ਜਥੇਬੰਦੀ ਬਣਾਈ ਗਈ ਸੀ, ਉਸ ਦਾ ਮੈਨੂੰ ਜੋ ਕਾਨੂੰਨੀ ਸਲਾਹਕਾਰ, ਲੀਗਲ ਐਡਵਾਈਜ਼ਰ ਉਹ ਨਿਯੁਕਤ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੁਬਈ ਤੋਂ ਆਏ, ਉਹ ਦੂਸਰੇ ਜੋ ਮੁਖੀ ਬਣੇ ਇਸ ਜਥੇਬੰਦੀ ਦੇ, ਤੇ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਕਿਵੇਂ ਪੰਜਾਬ ਦੇ ਵਿੱਚ ਜੋ ਖਾਲਸਾ ਵਹੀਰ ਹੈ ਉਹ ਚਲਾਈ ਗਈ, ਪਰ ਸਰਕਾਰਾਂ ਨੂੰ ਚੰਗੀ ਨਾ ਲੱਗੀ ਤੇ ਛੇ ਕੁ ਮਹੀਨੇ ਦੇ ਕਾਰਜਕਾਲ ਤੋਂ ਬਾਅਦ ਜੋ ਉਨੱਤੀ ਸਤੰਬਰ ਦੋ ਹਜ਼ਾਰ ਤੇਈ ਦੀ ਉਹਨਾਂ ਦੀ ਦਸਤਾਰਬੰਦੀ ਸੀ, ਤੇ ਉਸ ਤੋਂ ਬਾਅਦ ਜੋ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਉਹਨਾਂ ਦੇ ਜਿੰਨੇ ਵੀ ਪਾਰਟੀ ਦੇ ਹੋਰ ਆਗੂ ਸਨ, ਉਹਨਾਂ ਦੇ ਸਮੇਤ ਉਹਨਾਂ ਨੂੰ ਇੱਥੋਂ ਐਨ ਐਸ ਏ ਲਾ ਕਰਕੇ ਤੇ ਉਹਨਾਂ ਨੂੰ ਜੋ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨਜ਼ਰਬੰਦ ਕਰ ਦਿੱਤਾ। ਉਦੋਂ ਘੱਟੋ ਘੱਟ ਵੀ ਜੋ ਸਾਢੇ ਤਿੰਨ ਸੌ ਜਿਹੜਾ ਨੌਜਵਾਨ ਸੀ ਉਸ ਦੇ ਉੱਪਰ ਤਸ਼ੱਦਦ ਹੋਈ ਸੀ, ਕਿਸੇ ਨੂੰ ਸੱਤ ਇਕਵੰਜਾ ਲਾ ਕੇ। ਚਲੋ ਜਿੰਨੀ ਵੀ ਸਾਡੀ ਜੋ ਵਕੀਲਾਂ ਦੀ ਟੀਮ ਸੀ, ਮੇਰੇ ਫਾਦਰ ਸਾਹਿਬ ਐਡਵੋਕੇਟ ਹਰਪਾਲ ਸਿੰਘ ਖਾਰਾ, ਉਹ ਬਠਿੰਡੇ ਤੋਂ, ਸਾਡੇ ਕੋਲ ਐਡਵੋਕੇਟ ਸ਼ੁਕਰਗੁਜ਼ਾਰ ਸਿੰਘ, ਐਡਵੋਕੇਟ ਰਿਤੂ ਰਾਜ ਸਿੰਘ ਅੰਮ੍ਰਿਤਸਰ ਸਾਹਿਬ ਤੋਂ, ਹੋਰ ਕਪੂਰਥਲੇ ਤੋਂ ਜਿੰਨੇ ਵੀ ਸਾਡੇ ਕੋਲੇ ਵਕੀਲ ਸਾਹਿਬਾਨ ਸਨ, ਸਾਰਿਆਂ ਨੇ ਰਲ ਕੇ ਜੋ ਚਲੋ ਇੱਕ ਉੱਥੋਂ ਅੱਗੇ ਕਾਰਵਾਈ ਪੈਰਵੀ ਕੀਤੀ ਪੈਰਵੀ ਕੀਤੀ ਤੇ ਚਲੋ ਬੜੇ ਨੌਜਵਾਨ ਉੱਥੋਂ ਜਦੋਂ ਰਿਹਾਅ ਹੋ ਕੇ ਬਾਹਰ ਆਏ। ਪਰ ਜਿਹੜੇ ਅਜਨਾਲਾ ਪੁਲਿਸ ਸਟੇਸ਼ਨ ਇੰਸੀਡੈਂਟ ਵਾਲੇ ਜਿੰਨੇ ਨੌਜਵਾਨ ਨੇ, ਉਹ ਵੀ ਚਲੋ ਜੇਲ੍ਹਾਂ ਦੇ ਵਿੱਚ ਨੇ। ਭਾਈ ਅੰਮ੍ਰਿਤਪਾਲ ਸਿੰਘ ਸਮੇਤ ਹੋਰ ਆਗੂ ਪਾਰਟੀ ਦੇ ਡਿਬਰੂਗੜ੍ਹ ਉਹਨਾਂ ਨੂੰ ਲੈ ਗਏ ਸੀ, ਉਹਨਾਂ ਚੋਂ ਜਿਹੜੇ ਨੌ ਨੇ, ਨੌ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਪੰਜਾਬ ਦੀ ਧਰਤੀ ਉੱਪਰ ਆ ਮਾਰਚ ਦੇ ਮਹੀਨੇ ਵਿੱਚ ਵਾਪਸ ਲੈ ਆਇਆ ਤੇ ਸਰਕਾਰ ਨੇ ਵਾਪਸ ਲਿਆਂਦਾ ਗਿਆ। ਹੁਣ ਉਹ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਨੇ, ਕੋਈ ਬਠਿੰਡਾ ਜੇਲ੍ਹ 'ਚ ਹੈ, ਕੋਈ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਹੈ, ਕੋਈ ਪਟਿਆਲਾ ਜੇਲ੍ਹ 'ਚ ਹੈ, ਕੋਈ ਰੋਪੜ ਜੇਲ੍ਹ ਦੇ ਵਿੱਚ ਹੈ। ਤਾਂ ਘੱਟੋ ਘੱਟ ਵੀ ਇਸ ਸਮੇਂ ਜਿਹੜੇ ਪਾਰਟੀ ਦੇ ਚਾਲੀ ਤੋਂ ਪੰਜਾਹ ਜਿਹੜੇ ਸਾਡੇ ਆਗੂ ਨੇ, ਉਹ ਜੇਲ੍ਹਾਂ ਦੇ ਵਿੱਚ ਬੰਦ। ਤਾਂ ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਦੇਖਿਆ ਹੀ, ਚਲੋ ਬਹੁਤਾ ਲੰਮਾ ਨਹੀਂ ਮੈਂ ਇਤਿਹਾਸ ਨੂੰ ਲੈ ਕੇ ਜਾਂਦਾ, ਵੀ ਆਪਾਂ ਦੇਖਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਚੋਣ ਲੜੀ, ਖਡੂਰ ਸਾਹਿਬ ਦੇ ਲੋਕਾਂ ਨੇ ਬੜਾ ਸਾਥ ਦਿੱਤਾ। ਮਾਝੇ ਦੇ ਵਿੱਚੋਂ ਜਿਹੜੀ ਲਹਿਰ ਚੱਲੀ ਉਹ ਮਾਲਵੇ ਦੇ ਵਿੱਚ ਵੀ ਆਈ, ਤੇ ਸਗੋਂ ਦੀ ਤੇਰਾਂ ਦੇ ਵਿੱਚੋਂ ਇੱਕ ਨਹੀਂ ਦੋ ਮੈਂਬਰ ਪਾਰਲੀਮੈਂਟ ਜਿੱਤੇ, ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿੱਤੇ।
ਜੋ ਸਾਬਕਾ ਪੰਜਾਬ ਦੇ ਮੁੱਖ ਮੰਤਰੀ ਰਹੇ ਸਰਦਾਰ ਚਰਨਜੀਤ ਸਿੰਘ ਚੰਨੀ, ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਲੀਡ ਦਾ ਮੁਕਾਬਲਾ ਨਹੀਂ ਕਰ ਸਕੇ, ਇੰਨੀ ਦੋ ਲੱਖ ਦੀ ਲੀਡ ਸੀ। ਤਾਂ ਉਸ ਤੋਂ ਬਾਅਦ ਅਸੀਂ ਵੀ ਸੋਚਿਆ ਕਿਉਂ ਨਾ ਇਹ ਜਿਹੜੀ ਇੱਕ ਬੜੀ ਜ਼ਿਆਦਾ ਪੰਜਾਬ ਦੇ ਵਿੱਚ ਸਿਆਸੀ ਹਿਲਜੁਲ ਹੋ ਰਹੀ ਹੈ, ਇੰਨਾ ਜ਼ਿਆਦਾ ਕੌਮ ਦਾ ਸਾਥ ਮਿਲ ਰਿਹਾ, ਤੇ ਇੱਕ ਪੋਲੀਟੀਕਲ ਪਾਰਟੀ ਬਣਾਈ ਜਾਵੇ। ਫਿਰ ਉਹੀ ਜਿਹੜੀ ਵਾਰਿਸ ਪੰਜਾਬ ਦੇ ਜਥੇਬੰਦੀ ਸੀ, ਉਹ ਅਕਾਲੀ ਵਾਰਿਸ ਪੰਜਾਬ ਦੇ ਪੋਲੀਟੀਕਲ ਪਾਰਟੀ ਬਣ ਗਈ। ਤੇ ਅਸੀਂ ਵੀ ਜੋ ਆਪਦੇ ਪੱਧਰ ਤੇ ਬੜੇ ਮਾਹਰਾਂ ਦੇ ਸਹਿਯੋਗ ਦੇ ਨਾਲ ਤੇ ਜੋ ਪਿੰਡ ਪੱਧਰੀ ਜੋ ਸਾਰੀ ਭਰਤੀ ਮੁਹਿੰਮ ਚਲਾਈ ਹੋਈ ਹੈ, ਪੰਜ ਪੰਜ ਮੈਂਬਰ ਵੋਲੰਟੀਅਰਸ ਬਣਾ ਕੇ ਸਾਰੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਹੈ। ਤਾਂ ਮੇਰੇ ਤੋਂ ਪਹਿਲਾਂ ਕੁਝ ਕੁ ਬੁਲਾਰਿਆਂ ਨੇ ਗੱਲਾਂ ਕੀਤੀਆਂ, ਚਾਹੇ ਉਹ ਇੱਥੇ ਹੈ ਨਹੀਂ ਗੇ, ਬੜੇ ਨਕਾਰਾਤਮਕ ਜਿਹੜੀਆਂ ਗੱਲਾਂ ਸੀ, ਨਹੀਂ ਜੀ ਪੋਲਿਟਿਕਸ ਮਾੜੀ ਹੈ, ਐਮ ਐਲ ਏ ਐਮ ਪੀ ਬਣਨਾ ਮਾੜਾ ਹੈ। ਪਰ ਉਹ ਜੋ ਵੀ ਇਹ ਗੱਲਾਂ ਕਰਦੇ ਹੈ, ਉਹ ਕੋਈ ਹੋਰ ਸਾਰਥਕ ਰਾਹ ਨਹੀਂ ਦੱਸਦਾ, ਉਹ ਇੱਕ ਨੈਗੇਟਿਵ ਗੱਲ ਤਾਂ ਪੈਦਾ ਕਰ ਦਿੰਦੇ ਹੈ। ਗੱਲਾਂ ਕੀਤੀਆਂ, ਚਲੋ ਰਵਾਇਤਾਂ ਨਹੀਂ ਜੇ, ਚਲੋ ਮੇਰੇ ਬੈਠੇ ਦੇ ਵੀ ਜਦੋਂ ਇਹ ਗੱਲਬਾਤ ਚੱਲ ਰਹੀ ਸੀ ਇੱਥੇ, ਜਿੰਨੇ ਕੁ ਸੱਜਣ ਉਦੋਂ ਤੋਂ ਕੰਟੀਨਿਊ ਕਰ ਰਹੇ ਨੇ, ਇੱਕ ਰਵਾਇਤ ਹੈ, ਆਪਾਂ ਜੇ ਹੁਣੇ ਗੂਗਲ ਤੇ ਸਰਚ ਕਰਕੇ ਦੇਖ ਲਈਏ, ਮਸੰਦਾਂ ਦੀ ਰਵਾਇਤ ਜਿਹੜੀ ਚੌਥੇ ਪਾਤਸ਼ਾਹ ਨੇ ਸ਼ੁਰੂ ਕੀਤੀ ਸੀ ਗੁਰੂ ਰਾਮਦਾਸ ਮਹਾਰਾਜ ਹੋਰਾਂ ਨੇ। ਫਿਰ ਉਸ ਤੋਂ ਉਸ ਦੇ ਵਿੱਚ ਜੋ ਗੁਰੂ ਅਰਜਨ ਦੇਵ ਮਹਾਰਾਜ ਨੇ ਉਸ ਸੋਧ ਵੀ ਕੀਤੀ, ਜੋ ਦਸਵੰਧ ਦਾ ਕਨਸੈਪਟ ਵੀ ਉਹ ਲੈ ਕੇ ਆਏ। ਫਿਰ ਉਹ ਜਿਹੜੀ ਰਵਾਇਤ ਹੈ ਉਸ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਬੰਦ ਵੀ ਕੀਤਾ, ਕਿਉਂਕਿ ਮਸੰਦਾਂ ਦਾ ਜਿਹੜਾ ਇੱਕ ਬਿਹੇਵੀਅਰ ਸੀ ਬੜਾ ਜ਼ਿਆਦਾ ਕਰਪਟ ਹੋ ਗਿਆ ਸੀ, ਬੜੇ ਨੈਗੇਟਿਵ ਹੋ ਗਏ ਸੀ, ਪੰਥ ਦੇ ਉਹ ਦੋਖੀ ਬਣ ਗਏ ਸੀ, ਪੰਥ ਦਾ ਨੁਕਸਾਨ ਕਰਨ ਵਾਲੇ ਬਣ ਗਏ ਸੀ। ਅੰਗਰੇਜ਼ੀ ਦੀ ਕਹਾਵਤ ਹੈ, "Change is the only constant." ਜਿਹੜਾ ਬਦਲਾਅ ਹੈ, ਚੇਂਜ ਹੈ, ਆਉਣਾ ਹੀ ਆਉਣਾ ਹੈ। ਇਹ ਦੁਨੀਆ ਦਾ ਦਸਤੂਰ ਹੈ, ਕੁਦਰਤ ਚੱਲਦੀ ਹੀ ਬਦਲਾਅ ਦੇ ਨਾਲ। ਤੇ ਆਪਾਂ ਕਹੀਏ ਵੀ ਆਪਾਂ ਹਾਲਾਤਾਂ ਦੇ ਅਕੋਰਡਿੰਗ ਕੁਝ ਬਦਲ ਨਹੀਂ ਸਕਦੇ। ਦੇਖੋ, ਜਿਹੜਾ ਮੂਲ ਸਿਧਾਂਤ, ਜਿਹੜਾ ਆਪਣਾ ਬੇਸਿਕ ਨੈਸੈਸਿਟੀ ਹੈ, ਜਿਹੜੇ ਆਪਣੇ ਸਿਧਾਂਤ ਨੇ ਧਰਮ ਦੇ, ਪੰਥ ਦੇ, ਉਸ ਦੇ ਵਿੱਚ ਛੇੜਖਾਨੀ, ਉਹ ਤਾਂ ਉਹ ਤਾਂ ਇੱਕ ਇਲਾਹੀ ਫਰਮਾਨ ਹੈ, ਗੁਰੂ ਸਾਹਿਬਾਨਾਂ ਦਾ ਜੋ ਸਾਜਿਆ ਹੋਇਆ ਪੰਥ। ਪਰ ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰੀਏ, ਮੈਂ ਜਿਵੇਂ ਵਕੀਲਾਂ ਵਾਲੀ ਗੱਲ ਸੁਣਾਈ, ਉਸ ਦਾ ਇੱਕ ਹੋਰ ਕਾਰਨ ਵੀ ਸੀ। ਮੈਂ ਇਹ ਸਾਰੇ ਸਫ਼ਰ ਦੇ ਵਿੱਚ, ਚਲੋ ਮੇਰੀ ਕੋਈ ਬਹੁਤੀ ਉਮਰ ਨਹੀਂ, ਅਠਾਈ ਕੁ ਸਾਲ ਮੇਰੀ ਉਮਰ ਹੈ, ਤੇ ਇਸ ਸਾਰੇ ਸਫ਼ਰ ਦੇ ਵਿੱਚ ਮੈਨੂੰ ਇੱਕ ਹਾਈ ਕੋਰਟ ਦੇ ਜੱਜ ਸਾਹਿਬ ਦਾ ਮੇਰੇ ਦਿਮਾਗ ਦੇ ਵਿੱਚ ਇੱਕ ਜ਼ਿਕਰ ਆ ਰਿਹਾ ਸੀ। ਉਹਨਾਂ ਹਾਈ ਕੋਰਟ ਜੱਜ ਸਾਹਿਬ ਦਾ ਮੈਂ ਨਾਂ ਨਹੀਂ ਲੈਂਦਾ, ਉਹ ਰਿਟਾਇਰ ਹੋ ਗਏ ਸੀ ਦੋ ਹਜ਼ਾਰ ਤੇਈ ਦੇ ਵਿੱਚ।
ਉਹ ਅਕਾਲੀ ਪਿਛੋਕੜ ਨੂੰ ਬਿਲੋਂਗ ਕਰਦੇ ਸੀ। ਅਕਾਲੀ ਦਲ ਜਿਹੜਾ ਵੀ ਜਦੋਂ ਉਹਨਾਂ ਨੂੰ ਭਰਤੀ ਕੀਤੀ ਸੀ ਤਾਂ ਉਦੋਂ ਅਕਾਲੀ ਸਰਕਾਰ ਸੀ। ਸਰਕਾਰਾਂ ਦਾ ਬੜਾ ਜ਼ੋਰ ਚੱਲਦਾ, ਹਾਲਾਂਕਿ ਜੱਜਾਂ ਨੂੰ ਭਰਤੀ ਤਾਂ ਸੁਪਰੀਮ ਕੋਰਟ ਦੇ ਜੱਜ ਹੀ ਕਰਦੇ ਨੇ, ਹਾਈ ਕੋਰਟ ਜੱਜਾਂ ਨੂੰ, ਪਰ ਫਿਰ ਵੀ ਪਿੱਛੇ ਬਹੁਤ ਕੁਝ ਹੁੰਦਾ ਹੁੰਦਾ। ਸਰਕਾਰਾਂ ਆਉਂਦੀਆਂ ਨੇ, ਏਜੰਸੀਆਂ ਇਨਵੋਲਵ ਹੁੰਦੀਆਂ ਨੇ, ਸੀਆਈਡੀ ਦੀਆਂ ਰਿਪੋਰਟਾਂ ਹੁੰਦੀਆਂ ਨੇ, ਆਈਬੀ ਦੀਆਂ ਰਿਪੋਰਟਾਂ ਹੁੰਦੀਆਂ ਨੇ, ਬਹੁਤ ਕੁਝ ਹੁੰਦਾ। ਇਸ ਸਮੇਂ ਜੇ ਆਪਾਂ ਹਾਈ ਕੋਰਟ ਦੀ ਗੱਲ ਕਰੀਏ ਤਾਂ ਮੈਂ ਹਾਈ ਕੋਰਟ 'ਚ ਪ੍ਰੈਕਟਿਸ ਕਰਦਾ ਹਾਂ। ਜੇ ਉੱਥੇ ਸੱਠ ਹਾਈ ਕੋਰਟ ਜੱਜ ਨੇ ਤਾਂ ਉਹਦੇ ਵਿੱਚੋਂ ਛੇ ਜਾਂ ਸੱਤ ਹੀ ਸਿੱਖ ਨੇ। ਜਦੋਂ ਹਾਈ ਕੋਰਟ ਬਣੀ ਸੀ ਉੱਨੀ ਸੌ ਪਚਵੰਜਾ ਦੇ ਵਿੱਚ ਤਾਂ ਉਦੋਂ ਨੌ ਹਾਈ ਕੋਰਟ ਜੱਜ ਸੀ, ਉਦੋਂ ਵੀ ਸੱਤ ਉਹਨਾਂ ਵਿੱਚੋਂ ਸਿੱਖ ਸੀ, ਤੇ ਅੱਜ ਸੱਠ ਵਿੱਚੋਂ ਵੀ ਸੱਤ ਜਾਂ ਛੇ ਹੀ ਸਿੱਖ ਨੇ। ਤੇ ਕਿਉਂਕਿ ਆਪਣੀਆਂ ਜਿਹੜੀਆਂ ਇੰਸਟੀਟਿਊਸ਼ਨ ਸੀ, ਆਪਣੀਆਂ ਪਾਰਟੀਆਂ ਵੀਕ ਹੋਈਆਂ, ਜਿਨ੍ਹਾਂ ਅਕਾਲੀਆਂ ਨੇ, ਜਿਨ੍ਹਾਂ ਨੇ ਉਹਨਾਂ, ਇਹ ਸਿਰਫ ਇੱਕ ਐਗਜ਼ਾਮਪਲ ਹੈ, ਜਿੱਥੇ ਉਹਨਾਂ ਨੂੰ ਆਪਣੇ ਬੰਦਿਆਂ ਨੂੰ, ਆਪਣੀ ਕੌਮ ਦੇ ਬਸ਼ਿੰਦਿਆਂ ਨੂੰ ਆਪਾਂ ਨੂੰ ਲੈ ਕੇ ਜਾਣਾ ਸੀ, ਉਹ ਸੰਸਥਾ ਹੀ ਖਤਮ ਹੋ ਗਈ। ਤਾਂ ਉਹਨਾਂ ਜੱਜ ਸਾਹਿਬ ਨੇ ਦੇਖੋ, ਅੱਜ ਸਾਡੇ ਨੌਜਵਾਨਾਂ ਨੂੰ ਢਾਈ ਢਾਈ ਸਾਲ ਹੋ ਗਏ ਨੇ, ਤਾਂ ਜਿੰਨੇ ਵੀ ਕੋਈ ਸਾਨੂੰ ਨਾ ਹਾਈ ਕੋਰਟ ਤੋਂ ਨਾ ਸੁਪਰੀਮ ਕੋਰਟ ਤੋਂ ਸਾਡੇ ਬੰਦਿਆਂ ਦੀਆਂ ਜ਼ਮਾਨਤਾਂ ਨਹੀਂ ਹੋ ਰਹੀ। ਯੂਏਪੀਏ ਦੇ ਵਿੱਚ ਬੰਦੇ ਚਾਰ ਚਾਰ ਪੰਜ ਪੰਜ ਸਾਲ ਬੈਠੇ ਰਹਿੰਦੇ ਨੇ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੁੰਦੀਆਂ। ਚਲੋ ਮੰਝਪੁਰ ਸਾਹਿਬ ਇੱਥੇ ਬੈਠੇ ਸੀ, ਹੁਣ ਉਹ ਹੈ ਨਹੀਂ ਗੇ। ਪਰ ਜਿੰਨਾ ਹਾਈ ਕੋਰਟ ਜੱਜ ਸਾਹਿਬ ਦੀ ਮੈਂ ਗੱਲ ਕਰ ਰਿਹਾ, ਉਹਨਾਂ ਨੇ ਅਠਾਰਾਂ ਮਾਰਚ ਤੋਂ ਤਿੰਨ ਮਹੀਨਿਆਂ ਦੇ ਵਿੱਚ ਇੱਕ ਸਿੱਖ ਹੋਣ ਦੀ ਖਾਤਰ ਸਾਡੇ ਇੱਕ ਬੜੇ ਆਗੂ ਦੀ ਜ਼ਮਾਨਤ ਕਰ ਦਿੱਤੀ ਸੀ। ਜੇ ਕੋਈ ਹੋਰ ਗੈਰ ਸਿੱਖ ਹੁੰਦਾ ਤਾਂ ਇਹ ਹੱਲ ਨਹੀਂ ਸੀ ਹੋਣਾ। ਤਾਂ ਉਹਨਾਂ ਬੰਦਿਆਂ ਨੇ ਬੜੀਆਂ ਗੱਲਾਂ ਕੀਤੀਆਂ, ਦੇਖੋ ਜੀ ਕੁਛ ਨਹੀਂ ਪਿਆ ਇਸ ਪ੍ਰਬੰਧ ਦੇ ਵਿੱਚ, ਕੁਛ ਨਹੀਂ ਪਿਆ। ਦੇਖੋ ਜੇ ਸਾਡੇ ਡੇਲੀ ਵਾਲੇ, ਜੇ ਸਾਡੇ ਉੱਥੇ ਬੰਦੇ ਹੀ ਅਹੁਦਿਆਂ ਤੇ ਨਹੀਂ ਬੈਠੇ ਹੋਣਗੇ, ਚਾਹੇ ਜਿਹੜਾ ਅੱਜ ਤੋਂ ਦੋ ਹਜ਼ਾਰ ਇੱਕ ਇਹ ਚੀਜ਼ ਵੀ ਦੇਖਣ ਵਾਲੀ ਹੈ, ਚਾਹੇ ਜੋ ਪੁਰਾਣੇ ਸੀ, ਬਾਦਲ ਧੜਾ ਸੀ, ਜੋ ਉੱਥੇ ਸੀ, ਪਰ ਉਦੋਂ ਇੱਕ ਚੀਜ਼ ਬੜੇ ਮਾੜੇ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਕੇ ਨਹੀਂ ਹੋਏ। ਤੇ ਪਰ ਇੱਕ ਉਦੋਂ ਪੁਰਾਣੇ ਅਕਾਲੀਆਂ ਦੇ ਸਮੇਂ ਇੱਕ ਦੇਖਣ ਦੀ ਗੱਲ ਹੁੰਦੀ ਸੀ, ਜਿਹੜੇ ਪ੍ਰਬੰਧ ਕਰਦੇ ਸੀ, ਕੋਈ ਐਸਐਸਪੀ ਹੁੰਦਾ ਸੀ, ਡੀਸੀ ਹੁੰਦਾ ਸੀ, ਉਹ ਬਹੁਤੇ ਸਿੱਖ ਹੁੰਦੇ ਸੀ। ਅੱਜ ਜਿਹੜੇ ਬੰਦੇ ਬੈਠੇ ਨੇ ਉਹ ਬਾਹਰੋਂ ਲਿਆਂਦੇ ਜਾਂਦੇ ਨੇ। ਆਈ ਆਈਪੀਐਸ ਬੰਦਾ ਹੀ ਐਸਐਸਪੀ ਡੀਸੀ ਬਣਦਾ ਹੈ, ਜਿਹੜਾ ਕੋਈ ਪੀਪੀਐਸ ਅਧਿਕਾਰੀ ਹੈ, ਚਲੋ ਜੇ ਕੋਈ ਆਪਦਾ ਹੋਊਗਾ ਵੱਢ ਕੇ ਛਾਵੇਂ ਤਾਂ ਸਿੱਟੂਗਾ। ਇਹ ਇਹ ਡੇਲੀ ਦੇ ਪ੍ਰਬੰਧ ਨੇ ਜਿਹੜੇ ਦੇਖਣ ਵਾਲੇ ਨੇ ਵੀ ਕਿਉਂ ਸਾਨੂੰ ਸਰਕਾਰਾਂ ਦੀ ਲੋੜ ਹੈ, ਕਿਉਂ ਵਧੀਆ ਪ੍ਰਬੰਧ ਦੀ ਲੋੜ ਹੈ। ਜੇ ਆਪਾਂ ਗੱਲ ਕਰੀਏ, ਕੁਝ ਆਗੂ ਕਹਿੰਦੇ ਦੇਖੋ ਆਪਾਂ ਖਲਾ ਵਿੱਚ ਵਿਚਰ ਨਹੀਂ ਸਕਦੇ। ਖਲਾ ਵਿੱਚ ਵਿਚਰਨ ਦਾ ਮੇਰਾ ਮਤਲਬ ਹੈ, ਜੇ ਕੋਈ ਆਗੂ ਇੱਥੇ ਪਹੁੰਚਦਾ, ਉਹ ਆਪਦੀ ਗੱਡੀ 'ਚ ਤੇਲ ਤਾਂ ਪਵਾਉਂਦਾ, ਤੇਲ ਤਾਂ ਉਹ ਗੱਡੀ 'ਚ ਹਿੰਦੁਸਤਾਨੀ ਪ੍ਰਬੰਧ ਦੇ ਅਧੀਨ ਹੀ ਪਵਾਉਂਦਾ। ਆਪਦਾ ਲਾਇਸੈਂਸ ਵੀ ਜੇ ਡਰਾਈਵਿੰਗ ਦਾ ਬਣਾਉਂਦਾ ਹੈ ਤਾਂ ਉਹ ਹਿੰਦੁਸਤਾਨੀ ਪ੍ਰਬੰਧ ਦੇ ਅਧੀਨ ਹੀ ਡਰਾਈਵਿੰਗ ਲਾਇਸੈਂਸ ਬਣਾਉਂਦਾ ਹੈ। ਜੇ ਆ ਟੋਲ ਕਟਾ ਕੇ ਆਉਂਦਾ ਤਾਂ ਉਹ ਹਿੰਦੁਸਤਾਨੀ ਪ੍ਰਬੰਧ ਦੇ ਅਧੀਨ ਹੀ ਟੋਲ ਕਰਾ ਟੋਲ ਕਟਾ ਕੇ ਆਉਂਦਾ ਆਪਦਾ।
ਤਾਂ ਇਸ ਦਾ ਮੇਰੇ ਕਹਿਣ ਦਾ ਮਤਲਬ ਹੈ ਵੀ ਜੇ ਆਪਾਂ ਪ੍ਰਬੰਧ ਦੇ ਵਿੱਚ ਵਿਚਰਨਾ ਹੈ, ਜੇ ਸਰਦਾਰ ਕਪੂਰ ਸਿੰਘ ਗੁਰੀ ਨਵਾਬੀ ਲੈ ਸਕਦੇ ਨੇ ਮੁਗਲਾਂ ਦੇ ਪ੍ਰਬੰਧ ਦੇ ਵਿੱਚ, ਉਸੇ ਨਵਾਬੀ ਤੋਂ ਹੀ ਜਿਹੜੇ ਆਪਾਂ ਪਾਤਸ਼ਾਹੀ ਵੱਲ ਗਏ ਆ, ਜਿੰਨੀ ਕੁ ਮੈਂ ਇਤਿਹਾਸ ਪੜ੍ਹਿਆ ਹੈ ਓਨਾ ਕੁ ਮੈਂ, ਜੇ ਆਪਾਂ ਸਿੱਖ ਇਤਿਹਾਸ ਕੋਈ ਚਾਲੀ ਸਾਲਾਂ ਦਾ ਨਹੀਂ ਸੀ, ਕੋਈ ਪੰਜਾਹ ਸਾਲਾਂ ਦਾ ਨਹੀਂ ਸੀ, ਉਹ ਸੌ ਸਾਲਾਂ ਦਾ ਸਿੱਖ ਰਾਜ ਸੀ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਤੋਂ ਸ਼ੁਰੂ ਹੋਇਆ। ਉਸ ਤੋਂ ਬਾਅਦ ਮਿਸਲਾਂ ਕੋਲੇ ਵੀ ਰਾਜ ਰਿਹਾ, ਰਾਖੀ ਸਿਸਟਮ ਉਹਨਾਂ ਨੇ ਚਲਾਇਆ ਸੀ, ਮਿਸਲਾਂ ਰਾਜ ਕਰਦੀਆਂ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਾਂ ਚਲੋ ਐਂਟਰੀ ਹੀ ਬੜੀ ਬਾਅਦ ਹੁੰਦੀ ਹੈ, ਸਤਾਰਾਂ ਸੌ ਨੜਿਨਵੇਂ ਦੇ ਵਿੱਚ ਉਹਨਾਂ ਨੇ ਲਾਹੌਰ ਜਿੱਤਿਆ ਸੀ, ਪਰ ਉਦੋਂ ਪਹਿਲਾਂ ਵੀ ਸਰਦਾਰ ਮਾਂ ਮਹਾਂ ਸਿੰਘ ਸ਼ੁਕਰ ਚੱਕੀਆ ਹੋਰੀ ਵੀ ਜਿਹੜਾ ਰਾਜ ਪ੍ਰਬੰਧ ਚਲਾਉਂਦੇ ਸੀ, ਜਿਹੜੀਆਂ ਮਿਸਲਾਂ ਬਣੀਆਂ ਹੋਈਆਂ ਸੀ, ਨਕਈਆਂ ਦੀ ਮਿਸਲ ਸੀ, ਸ਼ੁਕਰ ਚੱਕੀਆਂ ਦੀ ਸੀ, ਭੰਗੀਆਂ ਦੀ ਮਿਸਲ ਸੀ, ਕਰੋੜਾ ਸਿੰਘੀਆਂ ਮਿਸਲ ਸੀ, ਅੱਜ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੋਰੀ, ਤਾਂ ਇਹ ਸਾਰਿਆਂ ਆਪਣਾ ਰਾਜ ਪ੍ਰਬੰਧ ਸੀ। ਪਰ ਸਾਰਿਆਂ ਨਾਲੋਂ ਉੱਤਮ ਕੁਆਲਿਟੀ ਦਾ ਰਾਜ ਪ੍ਰਬੰਧ ਕਿਹੜਾ ਸੀ, ਜਿਹਦੇ ਵਿੱਚ ਪ੍ਰਬੰਧ ਵਧੀਆ ਕੀਤਾ ਸੀ, ਜਿਹੜੀ ਦੁਨੀਆ ਦੇ ਵਿੱਚ ਮਿਸਾਲ ਮਿਲਦੀ ਆ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸੀ। ਸ਼ੇਰੇ ਪੰਜਾਬ ਮਹਾਰ ਅੱਜ ਜੇ ਆਪਾਂ ਇੱਥੇ ਚਲੋ ਨਹੀਂ ਕੋਈ ਸਰਕਾਰ ਬਣਦੀ ਅਕਾਲੀ ਦਲ ਦੀ, ਕੁਝ ਨਹੀਂ ਹੁੰਦਾ, ਤਾਂ ਆ ਜਿਹੜਾ ਆਪਾਂ ਇੱਥੇ ਸੈਮੀਨਾਰ ਕਰਾਉਣੇ ਆ, ਇਹ ਗੁਰੂ ਘਰ ਦੇ ਗੁਰੂ ਘਰਾਂ ਦੇ ਕੋਲ ਜ਼ਮੀਨਾਂ ਨੇ, ਜਗੀਰਾਂ ਨੇ। ਇਹ ਜ਼ਮੀਨਾਂ ਜਗੀਰਾਂ ਕਦੋਂ ਚੱਲੀਆਂ ਆ ਰਹੀਆਂ ਨੇ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਚੱਲੀਆਂ ਆ ਰਹੀਆਂ ਨੇ। ਅੱਜ ਜੇ ਅੱਜ ਜਿਵੇਂ ਦਿੱਲੀ ਵਾਲੇ ਨੇ, ਆਮ ਆਦਮੀ ਪਾਰਟੀ ਹੈ ਜੀ, ਇਹਨਾਂ ਨੇ ਜਿਵੇਂ ਹੁਣ ਲੁਧਿਆਣੇ ਤੇ ਮੋਹਾਲੀ ਵਿੱਚ ਇਹ ਇਹਨਾਂ ਨੇ ਤਹਈਆ ਕਰ ਲਿਆ ਵੀ ਅਸੀਂ ਤਾਂ ਪਲਾਟ ਬਣਾ ਕੇ ਤੇ ਇੱਥੋਂ ਸਾਰਾ ਕੁਝ ਉਜਾੜ ਦੇਣਾ ਹੈ, ਇਸ ਨੂੰ ਲੈਂਡ ਪੂਲਿੰਗ ਪਾਲਿਸੀ ਕਰ ਦੇਣੀ। ਜੇ ਆਪਾਂ ਰੋਕਾਂਗੇ ਨਹੀਂ, ਕੱਲ ਨੂੰ ਦਿੱਲੀ ਸੀ, ਫਿਰ ਕੱਲ ਨੂੰ ਅੱਜ ਲੁਧਿਆਣਾ ਹੈ, ਮੋਹਾਲੀ ਹੈ, ਫਿਰ ਕਦੇ ਸੰਗਰੂਰ ਹੋਊਗਾ। ਜੇ ਜ਼ਮੀਨਾਂ ਹੀ ਨਾ ਰਹੀਆਂ ਤਾਂ ਜਿਹੜਾ ਗੁਰੂ ਘਰ ਦਾ ਪ੍ਰਬੰਧ ਤਾਂ ਇਹਨਾਂ ਜਗੀਰਾਂ ਨਾਲ ਹੀ ਚੱਲਦਾ। ਇਹ ਦਿੱਤੀਆਂ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੋਂ ਸ਼ੁਰੂ ਹੋਈਆਂ ਨੇ, ਇਹ ਹੋਈਆਂ ਕਿਉਂ ਨੇ? ਇਹ ਆਪਣਾ ਰਾਜ ਪ੍ਰਬੰਧ ਸੀ ਉਹ। ਜੇ ਅੱਜ ਇਹ ਗੱਲ ਕਰਦੇ ਨੇ ਤਾਂ ਇੱਥੇ ਮੈਂ ਇਹ ਇਹ ਸਮਝਦਾ ਵੀ ਇੱਕ ਬੜੀ ਜ਼ਿਆਦਾ ਹੋਂਦ ਆ ਆਪਣੀ ਆਪਣੀ ਇਹ ਲੋੜ ਹੈ, ਨਾ ਹੀ ਪਾਤਸ਼ਾਹੀ ਛੱਡਣੀ ਹੈ ਤੇ ਨਾ ਹੀ ਨਵਾਬੀ ਛੱਡਣੀ। ਤੇ ਹੁਣ ਜੇ ਆਪਾਂ ਅੱਗੇ ਗੱਲ ਤੋਰੀਏ ਵੀ ਅਕਾਲੀ ਦਲ ਦੇ ਵਿੱਚ ਸੁਧਾਰਾਂ ਦੀ ਕੀ ਲੋੜ ਹੈ, ਤਾਂ ਉਸ ਦੇ ਬਾਰੇ ਜੇ ਦੇਖੋ, ਜਦੋਂ ਮੈਨੂੰ ਚਲੋ ਸੱਦਾ ਮਿਲਿਆ ਤਾਂ ਮੈਂ ਰਿਸਰਚ ਕੀਤੀ, ਥੋੜਾ ਜਿਹਾ ਸਰਚ ਕੀਤਾ ਵੀ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ, ਜਦੋਂ ਵੀ ਚਲੋ ਜਿਨ੍ਹਾਂ ਨੇ ਅਕਾਲੀ ਦਲ ਸ਼ੁਰੂ ਕੀਤਾ ਸੀ, ਸਭ ਤੋਂ ਪਹਿਲਾਂ ਚਲੋ ਇੱਕ ਐਸਜੀਪੀਸੀ ਦੇ ਟਾਸਕ ਫੋਰਸ ਵੱਲੋਂ ਜੋ ਅਕਾਲੀ ਦਲ ਸ਼ੁਰੂ ਹੋਇਆ ਸੀ, ਵੀਹ ਦਸੰਬਰ ਉੱਨੀ ਸੌ ਵੀਹ ਨੂੰ ਇੱਕ ਸੱਦਾ ਪੱਤਰ ਗਿਆ ਸੀ, ਬਾਰਾਂ ਅਕਾਲੀ ਜਥੇ ਸੀ ਵੀ ਤੁਸੀਂ ਇਕੱਠੇ ਹੋ ਜਾਓ, ਨਹੀਂ ਤਾਂ ਤੁਹਾਡੀ ਹੋਂਦ ਖਤਮ ਹੋ ਜਾਊਗੀ। ਹੁਣ ਅਕਾਲੀ ਜਥਿਆਂ ਤੋਂ ਆਪਾਂ ਅਕਾਲੀ ਦਲ ਬਣਾਉਣਾ। ਤਾਂ ਉਦੋਂ ਜੇ ਆਪਾਂ ਜਥੇਦਾਰ ਕਰਤਾਰ ਸਿੰਘ ਝੱਬਰ ਹੋਰਾਂ ਦੀ ਗੱਲ ਕਰੀਏ, ਉਹਨਾਂ ਦਾ ਜਨਮ ਦੀ ਤਰੀਕ ਮੇਰੇ ਹਿਸਾਬ ਨਾਲ ਅਠਾਰਾਂ ਸੌ ਪਚਾਸੀ ਦੇ ਲਾਗੇ ਹੈ।
ਮਾਸਟਰ ਤਾਰਾ ਸਿੰਘ ਹੋਰਾਂ ਦੀ ਜਨਮ ਦੀ ਜਿਹੜਾ ਤਰੀਕ ਆ ਅਠਾਰਾਂ ਸੌ ਪਚਾਸੀ ਨੱਬੇ ਉਹਨਾਂ ਦੀ ਹੈ। ਜੋ ਸਰਦਾਰ ਗੋਪਾਲ ਸਿੰਘ ਨੇ ਅਠਾਰਾਂ ਸੌ ਪਚਾਨਵੇਂ ਨੇ। ਹੋਰ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਬਣੇ ਉਹਨਾਂ ਦੀ ਤਰੀਕ ਕਿਸੇ ਦੀ ਅਠਾਰਾਂ ਸੌ ਸਤਾਨਵੇਂ ਹੋਊਗੀ, ਕਿਸੇ ਦੀ ਅਠਾਰਾਂ ਸੌ ਨੜਿਨਵੇਂ ਹੋਊਗੀ। ਮੇਰੇ ਕਹਿਣ ਦਾ ਮਤਲਬ ਹੈ ਵੀ ਜਦੋਂ ਅਕਾਲੀ ਦਲ ਦੇ ਪ੍ਰਧਾਨ ਬਣੇ ਤਾਂ ਉਹ ਬੜੇ ਆਪਦੇ ਜਵਾਨੀ ਦੇ ਦਿਨਾਂ ਵਿੱਚ ਸਨ। ਉਹਨਾਂ ਦੀ ਉਦੋਂ ਉਮਰ ਕਿਸੇ ਦੀ ਤੀਹ ਸਾਲ ਸੀ, ਕਿਸੇ ਦੀ ਪੈਂਤੀ ਸਾਲ ਸੀ, ਚਾਲੀ ਸਾਲਾਂ ਤੋਂ ਉੱਪਰ ਵੀ ਕੋਈ ਟਾਵਾਂ ਟਾਵਾਂ ਸੀ। ਤਾਂ ਇੱਕ ਇੱਥੇ ਦੇਖੋ, ਆਪਾਂ ਨੂੰ ਯੂਥ ਦੇ ਲਈ, ਯੂਥ ਨੂੰ ਇਨਵੋਲਵ ਕਰਨ ਦੇ ਲਈ ਇੱਕ ਬੜੀ ਜ਼ਿਆਦਾ ਇਹਦੇ ਵਿੱਚ ਹਿੱਸੇਦਾਰੀ ਪਾਉਣ ਦੀ ਲੋੜ ਹੈ। ਸਾਡੀ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਹੈ, ਇਸ ਦੇ ਜਿੰਨੇ ਆਗੂ ਨੇ, ਸਾਡੇ ਪ੍ਰਧਾਨ ਐਮਪੀ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਉਮਰ ਬੱਤੀ ਤੇਤੀ ਸਾਲ, ਬਾਈ ਦੀਪ ਸਿੱਧੂ ਦੀ ਸੈਂਤੀ ਅਠੱਤੀ ਸਾਲ ਸੀ। ਤੇ ਹੋਰ ਜਿੰਨੇ ਜੇਲ੍ਹਾਂ ਦੇ ਵਿੱਚ ਨੇ ਇਸ ਸਮੇਂ ਜਿੰਨੇ ਨੌਜਵਾਨ ਨੇ, ਚਲੋ ਪੰਜੋਲੀ ਸਾਹਿਬ ਨੇ ਵੀ ਗੱਲ ਸਹੀ ਕੀਤੀ ਸੀ, ਬੜੇ ਜ਼ਿਆਦਾ ਤੁਸੀਂ ਲਾ ਲਓ ਕਈ ਵਿਚਾਰੇ ਗਰੀਬ ਘਰਾਂ ਚੋਂ ਨੇ, ਬੜੇ ਪਿਛੜੇ ਨੇ, ਪਰ ਉਹਨਾਂ ਤੋਂ ਬੜੇ ਜ਼ਿਆਦਾ ਸੂਝਵਾਨ ਵੀ ਬਹੁਤ, ਬੜੇ ਇੰਟੈਲੈਕਚੁਅਲ ਵੀ ਬਹੁਤ ਨੇ ਜਿਹੜੇ ਇਸ ਸਮੇਂ ਜੇਲ੍ਹਾਂ ਦੇ ਵਿੱਚ ਨੇ। ਤਾਂ ਹੀ ਤਾਂ ਉਹਨਾਂ ਸਾਰਿਆਂ ਨੇ ਦੇਖੋ ਕੋਈ ਸਾਨੂੰ ਕਿਸੇ ਦੀ ਸਪੋਰਟ ਨਹੀਂ ਸੀ, ਕੁਝ ਨਹੀਂ ਸੀ ਇਹੋ ਜਿਹਾ, ਤਾਂ ਉਹਨਾਂ ਸਾਰਿਆਂ ਨੇ ਛੇ ਮਹੀਨਿਆਂ ਦੇ ਵਿੱਚ ਚਾਹੇ ਸੋਸ਼ਲ ਮੀਡੀਆ ਦੇ ਥਰੂ ਚਾਹੇ ਜਿਵੇਂ ਮਰਜ਼ੀ ਐਡੀ ਵੱਡੀ ਲਹਿਰ ਤਾਂ ਚਲਾਈ। ਉਹ ਲਹਿਰ ਚੱਲੀ ਕਿਉਂ? ਕਿ ਦਿਮਾਗ ਨਾਲ ਹੀ ਚੱਲ ਸਕਦੀ। ਆਪਾਂ ਕਹੀਏ ਕੋਈ ਲੇਲੜੀਆਂ ਜਿਹੀਆਂ ਗੱਲਾਂ ਕਰਕੇ ਜਾਂ ਕੋਈ ਐਂ ਤਾਂ ਕੋਈ ਕਿਸੇ ਦੇ ਮਗਰ ਲੱਗਦਾ ਨਹੀਂ। ਜੇ ਕਿਸੇ ਬੰਦੇ 'ਚ ਕੋਈ ਆਗੂ ਵਾਲਾ ਗੁਣ ਹੋਊਗਾ, ਕੋਈ ਗੱਲ ਚੱਜ ਦੀ ਕਰੂਗਾ, ਤਾਂ ਹੀ ਉਹ ਗੱਲ ਚੱਲਦੀ ਹੈ, ਤਾਂ ਹੀ ਉਸ ਚੀਜ਼ ਦੇ ਵਿਊ ਆਉਂਦੇ ਨੇ। ਤਾਂ ਇੱਥੋਂ ਤਾਂ ਇੱਥੇ ਮੇਰੀ ਇੱਕ ਬੇਨਤੀ ਹੈ ਵੀ ਜੋ ਆਪਾਂ ਇਕੱਠੇ ਹੋਣਾ ਹੈ ਤਾਂ ਤੁਸੀਂ ਸਾਡੇ ਪਾਰਟੀ ਦੇ ਜਿਹੜੇ ਆਗੂ ਨੇ, ਜਿਹੜੇ ਜੇਲ੍ਹਾਂ ਦੇ ਵਿੱਚ, ਅਕਾਲੀਆਂ ਨੂੰ ਆਪਾਂ ਰਿਲੇਟ ਕਰਦੇ ਹਾਂ, ਸੰਘਰਸ਼ ਦੇ ਨਾਲ ਰਿਲੇਟ ਕਰਦੇ ਹਾਂ, ਤਾਂ ਸਾਡੀ ਪਾਰਟੀ ਦੇ ਇੱਕੀਵੀਂ ਸਦੀ ਦੇ ਵਿੱਚ ਜਦੋਂ ਦੇਖੋ ਕਿਸੇ ਕੋਲ ਪੰਜਾਂ ਮਿੰਟਾਂ ਦੀ ਕੋਈ ਵਿਹਲ ਨਹੀਂ, ਤਾਂ ਉਦੋਂ ਵੀ ਦੇਖੋ ਢਾਈ ਢਾਈ ਸਾਲ ਹੋ ਗਏ ਐਨ ਐਸ ਏ ਲਵਾਏ ਨੇ। ਤੇ ਸਾਰਾ ਯੂਥ, ਸਾਰੇ ਨੌਜਵਾਨ ਨੇ, ਤੁਹਾਨੂੰ ਕੋਈ ਚਾਲੀ ਸਾਲਾਂ ਤੋਂ ਵੱਧ ਬੰਦਾ ਕੋਈ ਟਾਵਾਂ ਟਾਵਾਂ ਮਿਲੂਗਾ। ਤੇ ਆਪਣੇ ਇਤਿਹਾਸ ਵਿੱਚ ਵੀ ਇਹ, ਜਦੋਂ ਨਵਾਬ ਕਪੂਰ ਸਿੰਘ ਹੋਰਾਂ ਨੇ ਉੱਥੇ ਅਕਾਲ ਤਖਤ ਸਾਹਿਬ ਤੇ ਇਕੱਠ ਕੀਤਾ ਸੀ, ਉਦੋਂ ਦੋ ਦਲ ਸੀ, ਇੱਕ ਤਰਨਾ ਦਲ ਸੀ ਚਾਲੀ ਸਾਲਾਂ ਤੋਂ ਘੱਟ ਵਾਲੇ, ਇੱਕ ਬੁੱਢਾ ਦਲ ਸੀ ਚਾਲੀ ਸਾਲਾਂ ਤੋਂ ਉੱਪਰ ਵਾਲੇ। ਅੱਸੀ ਪਰਸੈਂਟ ਜਿਹੜਾ ਉਦੋਂ ਗਿਣਤੀ ਸੀ ਉਹ ਤਰਨਾ ਦਲ ਦੀ ਸੀ, ਵੀਹ ਪਰਸੈਂਟ ਗਿਣਤੀ ਉੱਥੇ ਬੁੱਢਾ ਦਲ ਦੀ ਸੀ। ਤਾਂ ਬੜੀ ਜ਼ਿਆਦਾ ਲੋੜ ਹੈ। ਹੁਣ ਮੈਂ ਵੀ ਹਲਕਿਆਂ 'ਚ ਵਿਚਰਦਾ ਜਾਂਦਾ ਹੈ, ਆਖਿਰ ਅੱਗੇ ਲੱਗ ਕੇ ਚੱਲਣਾ ਤਾਂ ਯੂਥ ਨੇ, ਐਡਵਾਈਸ ਕਰਨਾ, ਸਲਾਹ ਦੇਣੀ ਉਹ ਉਹ ਬਜ਼ੁਰਗਾਂ ਦਾ ਕੰਮ ਹੁੰਦਾ ਹੈ। ਪਰ ਆਪਾਂ ਹੁਣ ਸੋਚੀਏ ਵੀ ਅੱਸੀ ਸਾਲਾਂ ਦੇ ਵਿੱਚ ਵੀ ਜਿਹੜੀ ਸੱਤਾ ਦੀ ਲਾਲਸਾ ਨਾ ਜਾਵੇ ਤਾਂ ਉੱਥੇ ਕੌਮ ਦਾ ਕੀ ਸਵਰਨਾ ਹੈ, ਉੱਥੇ ਕੀ ਚੇਂਜ ਆਉਣੀ ਹੈ। ਤੇ ਬਾਕੀ ਮੈਂ ਚਲੋ ਦੋ ਮਿੰਟਾਂ ਦੇ ਵਿੱਚ ਇੱਕ ਹੋਰ ਜਿਹੜੀਆਂ ਮੈਨੂੰ ਲੱਗਦੀਆਂ ਨੇ ਵੀ ਆਪਣੀ ਕੀ ਚੇਂਜ ਹੋਣੀ ਚਾਹੀਦੀ ਹੈ। ਪਹਿਲੀ ਗੱਲ ਤਾਂ ਦੇਖੋ, ਜਿਹੜਾ ਵੋਟਾਂ ਦਾ ਪ੍ਰਬੰਧ ਹੈ ਦੁਨੀਆ ਭਰ ਦੇ ਵਿੱਚ ਚੱਲਦਾ। ਜੇ ਅਮਰੀਕਾ 'ਚ ਵੋਟਾਂ ਪੈਂਦੀਆਂ ਨੇ, ਬਾਕੀ ਯੂਰਪ 'ਚ ਪੈਂਦੀਆਂ ਨੇ, ਤੇ ਆਪਾਂ ਕਿਵੇਂ ਇਸ ਨੂੰ ਚੇਂਜ ਕਰ ਸਕਦੇ ਹਾਂ? ਆਪਣੇ ਬੜੇ ਜ਼ਿਆਦਾ ਇੱਥੇ ਜਿਹੜੇ ਲੀਡਰ ਨੇ, ਜਿਨ੍ਹਾਂ ਦਾ ਜਿਹੜਾ ਤੁਸੀਂ ਲਾ ਲਓ ਮੇਲ ਜੋਲ ਹੁੰਦਾ ਹੈ ਜਾਂ ਉਹਨਾਂ ਦੀ ਇੰਟਰੈਕਸ਼ਨ ਹੁੰਦੀ ਹੈ, ਡੀਪ ਸਟੇਟ ਨਾਲ ਹੁੰਦੀ ਹੈ, ਜਿਹੜੀ ਇੰਟੈਲੀਜੈਂਸ ਆ ਉਹਨਾਂ ਨਾਲ ਹੁੰਦੀ ਹੈ, ਜਿਹੜੀ ਬਿਊਰੋਕ੍ਰੇਸੀ ਨਾਲ ਹੁੰਦੀ ਹੈ। ਤਾਂ ਆਪਾਂ ਜਦੋਂ ਇੰਡੀਆ ਦਾ ਜਿਹੜਾ ਬਿਊਰੋਕ੍ਰੇਸੀ ਢਾਂਚਾ ਹੈ, ਉਹ ਜਦੋਂ ਕੋਈ ਆਏ ਤਾਂ ਉਹ ਬੜਾ ਜ਼ਿਆਦਾ ਉਹ ਕਿਉਂ ਸਥਾਈ ਹੈ? ਉਹ ਇਸ ਕਰਕੇ ਸਥਾਈ ਹੈ, ਉੱਥੇ ਮੈਰਿਟ ਨੂੰ ਤਵੱਜੋ ਦਿੱਤੀ ਜਾਂਦੀ ਹੈ। ਉੱਥੇ ਇਹ ਜ਼ਰੂਰ ਹੈ ਵੀ ਚਲੋ ਵੀ ਜਿਹੜੇ ਅਫਸਰ ਨੇ ਉਹ ਪੜ੍ਹੇ ਲਿਖੇ ਬੰਦੇ ਮੈਰਿਟ ਨਾਲ ਲਾਏ ਜਾਂਦੇ ਨੇ। ਜੇ ਆਪਣੇ ਬੰਦਿਆਂ 'ਚ ਹੀ ਗੁਣ ਨਹੀਂ ਹੋਊਗਾ, ਆਪਾਂ ਕੂਟਨੀਤੀ ਨਹੀਂ ਜਾਣਦੇ, ਤਾਂ ਆਪਾਂ ਕਿਵੇਂ ਉਹਨਾਂ ਨਾਲ ਕੋਈ ਤਕਰਾਰ, ਕੋਈ ਟੇਬਲ ਟਾਕ ਕਰ ਲਵਾਂਗੇ? ਤਾਂ ਸਭ ਤੋਂ ਵੱਡੀ ਲੋੜ ਹੈ ਜੇ ਚੇਂਜ ਲਿਆਉਣ ਦੀ, ਹਿਊਮਨ ਰਿਸੋਰਸ, ਜਿਹੜਾ ਆਪਣਾ ਕੁਆਲਿਟੀ ਆਫ ਆਪਾਂ ਜਿਹੜਾ ਪ੍ਰੋਡਕਟ ਅੱਗੇ ਪੈਦਾ ਕਰ ਰਹੇ ਹਾਂ। ਜੇ ਆਪਾਂ ਪੁਰਾਣੇ ਅਕਾਲੀ ਲੀਡਰਾਂ ਬਾਰੇ ਪੜ੍ਹੀਏ, ਸਾਰੇ ਖਾਲਸਾ ਖਾਲਸਾ ਵਿਦਿਆਲਿਆਂ ਚੋਂ ਪੜ੍ਹੇ ਸੀ, ਵਿਦਿਆਲਿਆ ਉਪਦੇਸ਼ਕ, ਖਾਲਸਾ ਉਪਦੇਸ਼ਕ ਵਿਦਿਆਲਿਆ ਆਂਦੇ ਸੀ, ਖਾਲਸਾ ਕਾਲਜਾਂ ਚੋਂ ਪੜ੍ਹੇ ਸੀ। ਪਰ ਅੱਜ ਜਿਹੜੇ ਸਾਡੇ ਇੰਸਟੀਟਿਊਸ਼ਨਸ ਨੇ, ਸਾਡੇ ਕਾਲਜ ਨੇ, ਆਪਾਂ ਵੱਡੇ ਸ਼ਹਿਰਾਂ 'ਚ ਗੱਲ ਕਰੀਏ ਤਾਂ ਜਿਹੜੇ ਈਸਾਈ ਕ੍ਰਿਸਚੀਅਨ ਮਿਸ਼ਨਰੀਜ਼ ਦੇ ਸਕੂਲ ਨੇ ਉਹ ਚੋਟੀ ਦੇ ਮੰਨੇ ਜਾਂਦੇ ਨੇ। ਤੁਸੀਂ ਚੰਡੀਗੜ੍ਹ ਲਾ ਲਓ, ਲੁਧਿਆਣਾ ਲਾ ਲਓ, ਸਾਡਾ ਬਠਿੰਡਾ ਸ਼ਹਿਰ ਲਾ ਲਓ, ਅੰਮ੍ਰਿਤਸਰ ਦੇ ਵਿੱਚ ਲਾ ਲਓ। ਹਾਲਾਂਕਿ ਸਾਡੀਆਂ ਅਕਾਲ ਅਕੈਡਮੀਆਂ ਹੈਗੀਆਂ ਨੇ, ਪਰ ਉੱਥੇ ਕਿੰਨਾ ਕੁ ਆਪਾਂ ਇੱਕ ਬਹੁਤ ਜ਼ਿਆਦਾ ਸੂਝਵਾਨ, ਪੜ੍ਹੇ ਲਿਖੇ ਤੇ ਇੰਟੈਲੈਕਚੁਅਲ ਵਰਗ ਆਪਾਂ ਪੈਦਾ ਕਰ ਰਹੇ ਹਾਂ? ਤਾਂ ਜਿਹੜੀ ਅਕਾਲੀ ਦਲ 'ਚ ਗਿਰਾਵਟ ਆਈ ਹੈ, ਇਹ ਮੈਂ ਮੈਂ ਇਹ ਘੱਟ ਸਮਝਦਾ ਹਾਂ, ਮੈਂ ਨਹੀਂ ਮੇਰੇ ਮੈਂ ਇਹ ਸਮਝਦਾ ਵੀ ਇਸ ਜਿਹੜੀ ਗਿਰਾਵਟ ਆਈ ਹੈ ਉਸ ਦੇ ਜਿਹੜੇ ਘੱਟ ਕਾਰਨ ਇਹ ਨੇ ਵੀ ਕੋਈ ਢਾਂਚੇ 'ਚ ਡਿਫੈਕਟ ਹੈ। ਉਹਦਾ ਬਹੁਤਾ ਕਾਰਨ ਇਹ ਹੈ ਵੀ ਉੱਥੇ ਜਿਹੜਾ ਡਿਫੈਕਟ ਹੈ ਉਹ ਲੀਡਰਸ਼ਿਪ 'ਚ ਡਿਫੈਕਟ ਹੈ। ਉਹ ਆਪਾਂ ਅੱਗੇ ਚਾਪਲੂਸੀਆਂ 'ਚ ਪੈ ਗਏ, ਆਪਾਂ ਡਾਇਨੈਸਟਿਕ ਪੋਲਿਟਿਕਸ ਦੇ ਵਿੱਚ ਆ ਗਏ ਵੀ ਜ਼ਿਆਦਾ ਚਾਪਲੂਸੀਆਂ ਲੈ ਲਈਏ, ਜ਼ਿਲ੍ਹਾ ਪਰਿਸ਼ਦ ਦੀਆਂ ਪ੍ਰਧਾਨਗੀਆਂ ਲੈ ਲਈਏ, ਆਹ ਲੈ ਲਈਏ। ਵੈਸੇ ਬੰਦੇ 'ਚ ਕੋਈ ਗੁਣ ਕੋਈ ਹੁੰਦਾ ਨਹੀਂ ਤੇ ਮੱਥੇ ਆਪਾਂ ਉਹੀ ਉਹਨੂੰ ਫਜ਼ੂਲ ਦੇ ਵਿੱਚ ਹੀ ਦੂਰੋਂ ਟੇਕਦੇ ਰਹਿੰਦੇ ਆ। ਤਾਂ ਉੱਥੇ ਲੀਡਰਸ਼ਿਪ ਦੀ ਅਣਹੋਂਦ ਕਰਕੇ, ਲਾਲਸਾ ਕਰਕੇ ਉਹ ਲੀਡਰਸ਼ਿਪ ਘੱਟ ਸੀ। ਉਹ ਜਿਹੜਾ ਬਾਦਲਾਂ ਦਾ ਪ੍ਰਧਾਨ ਹੈ ਉਹ ਲੀਡਰ ਘੱਟ ਹੈ, ਸਿੱਖ ਇਤਿਹਾਸ ਬਾਰੇ ਉਹਨੂੰ ਘੱਟ ਪਤਾ ਹੈ ਤੇ ਬਿਜ਼ਨਸ ਬਾਰੇ ਜ਼ਿਆਦਾ ਪਤਾ ਹੈ। ਡਿਗਰੀਆਂ ਉਹਦੀਆਂ ਬਿਜ਼ਨਸ ਦੇ ਵਿੱਚ ਨੇ। ਲੈਂਡ ਪੂਲਿੰਗ ਪੰਜਾਬ ਦੇ ਵਿੱਚ ਆ, ਮੋਹਾਲੀ ਏਰੀਏ ਦੇ ਵਿੱਚ ਆਈ ਇਹਨਾਂ ਦੇ ਬਾਦਲਾਂ ਦੇ ਰਾਜ ਦੇ ਵਿੱਚ।
ਖਾਰਾ ਸਾਹਿਬ, ਪਲੀਜ਼ ਸੰਖੇਪ ਦੇ ਵਿੱਚ ਨਿਬੇੜੋ ਜੀ, ਪਲੀਜ਼।
ਹਾਂਜੀ, ਤਾਂ ਉਸ ਤੋਂ ਬਾਅਦ ਜਿਹੜੀ ਪਹਿਲੀ ਚੇਂਜ ਹੈ ਉਹ ਹਿਊਮਨ ਰਿਸੋਰਸ ਦੇ ਵਿੱਚ ਹੈ। ਬੈਟਰ ਹਿਊਮਨ ਰਿਸੋਰਸ ਪੈਦਾ ਕਰਨਾ, ਬੈਟਰ ਲੀਡਰਸ਼ਿਪ ਲਿਆਉਣੀ, ਸਧਾਰਨ ਘਰਾਂ ਦੇ ਵਿੱਚੋਂ ਜਿਹੜੇ ਬੰਦੇ ਵਿੱਚ ਕੋਈ ਗੁਣ ਹੋਵੇ ਉਸ ਬੰਦੇ ਨੂੰ ਅੱਗੇ ਕਰਨਾ। ਦੂਜਾ ਜਿਹੜਾ ਮੈਂ ਇੱਕ ਸਮਝਦਾ ਵੀ ਜਿਹੜਾ ਐਸਜੀਪੀਸੀ ਦਾ ਹੈ, ਉਹ ਆਪਾਂ ਨੂੰ ਬਾਕੀ ਗੁਰੂ ਘਰਾਂ ਦੇ ਪ੍ਰਬੰਧ ਨੂੰ ਵੀ, ਜੋ ਚਾਹੇ ਸਟੇਟ ਤੋਂ ਬਾਹਰ ਨੇ, ਉਹ ਆਪਾਂ ਨੂੰ ਐਸਜੀਪੀਸੀ ਦੇ ਅਧੀਨ ਲਿਆਉਣਾ ਚਾਹੀਦਾ ਹੈ। ਇੱਕ ਜਿਹੜਾ ਸੰਵਿਧਾਨ ਐਸਜੀਪੀਸੀ ਦਾ ਤਕੜਾ ਹੋਣਾ ਚਾਹੀਦਾ ਹੈ, ਜਿਹੜੀਆਂ ਟੈਨਿਓਰ ਫਿਕਸ ਹੋਣਾ ਚਾਹੀਦਾ ਹੈ। ਜੇ ਕੋਈ ਜਿਵੇਂ ਹੁਣ ਆਪਣੇ ਪੰਦਰਾਂ ਸਾਲਾਂ ਤੋਂ ਚੋਣ ਨਹੀਂ ਹੋਈ, ਦੋ ਹਜ਼ਾਰ ਗਿਆਰਾਂ ਚ ਹੋਈ ਸੀ, ਤਾਂ ਪਹਿਲਾਂ ਹੀ ਜਿਹੜੀ ਪੰਜ ਸਾਲਾਂ ਤੋਂ ਬਾਅਦ ਹੀ ਉਹ ਜਿਹੜੀ ਚੀਜ਼ ਨਲ ਐਂਡ ਵੋਇਡ ਹੋ ਜਾਣੀ ਚਾਹੀਦੀ ਸੀ। ਉਹ ਪੰਜ ਸਾਲਾਂ ਤੋਂ ਬਾਅਦ ਨਵੀਆਂ ਚੋਣਾਂ ਹੋਣੀਆਂ ਚਾਹੀਦੀਆਂ ਸੀ। ਐਸਜੀਪੀਸੀ ਕੋਲ ਹੀ ਹੁਣ ਜਿਹੜਾ ਆਪਣੀਆਂ ਐਮਐਲਏ ਐਮਪੀ ਦੀਆਂ ਚੋਣਾਂ ਹੁੰਦੀਆਂ ਨੇ, ਕੋਰਟ ਇਸ ਦੇ ਉੱਪਰ ਰੋਕ ਨਹੀਂ ਲਾ ਸਕਦੀ। ਚਾਹੇ ਜੋ ਮਰਜ਼ੀ ਹੈ, ਕੋਈ ਕੈਂਡੀਡੇਟ ਸਹੀ ਚੁਣਿਆ ਗਿਆ, ਗਲਤ ਚੁਣਿਆ ਗਿਆ, ਉਹ ਬਾਅਦ ਚੋਂ ਫੈਸਲਾ ਹੁੰਦਾ, ਪਹਿਲਾਂ ਚੋਣ ਨਹੀਂ ਕਦੇ ਰੁਕਦੀ। ਤਾਂ ਐਸਜੀਪੀਸੀ ਉੱਪਰ ਸੁਪਰੀਮ ਕੋਰਟ ਨੇ ਘੱਟੋ ਘੱਟ ਵੀ ਦਸ ਸਾਲਾਂ ਤੋਂ ਰੋਕ ਲਾ ਕੇ ਦਿੱਤੀ। ਕਦੇ ਕੋਈ ਸਹਿਜਧਾਰੀ ਅੱਗੇ ਹੋ ਜਾਂਦੇ ਨੇ, ਸਾਨੂੰ ਮੌਕਾ ਦਿਓ, ਕਦੇ ਹਰਿਆਣੇ ਵਾਲੇ ਰਿਟ ਪਾ ਦਿੰਦੇ ਨੇ, ਸਾਨੂੰ ਅਲੱਗ ਕਰਕੇ ਦਿਓ, ਤਾਂ ਕੋਈ ਰੋਕ ਨਹੀਂ ਹੋਣੀ ਚਾਹੀਦੀ। ਪੰਜਾਂ ਸਾਲਾਂ ਬਾਅਦੋਂ ਇਹ ਐਸਜੀਪੀਸੀ ਸਮਾਪਤ ਹੋਣੀ ਚਾਹੀਦੀ ਹੈ ਤੇ ਗੁਰਸਿੱਖ ਬੰਦੇ, ਅੰਮ੍ਰਿਤਧਾਰੀ ਬੰਦੇ। ਤੇ ਇੱਥੇ ਨਾਲੇ ਮੈਂ ਜੋ ਗੁਰਦੁਆਰਾ ਇਲੈਕਸ਼ਨ ਕਮਿਸ਼ਨਰ ਸਾਰੋਂ ਸਾਹਿਬ ਨੇ, ਉਹਨਾਂ ਨਾਲ ਵੀ ਡਿਸਕਸ਼ਨ ਕੀਤੀ ਸੀ। ਪਾਰਟੀਆਂ ਐਸਜੀਪੀਸੀ 'ਚ ਹਿੱਸਾ ਲੈ ਹੀ ਨਹੀਂ ਸਕਦੀਆਂ, ਆਪਾਂ ਕੋਈ ਕੈਂਡੀਡੇਟ ਲੜ ਹੀ ਨਹੀਂ ਸਕਦਾ ਵੀ ਮੈਂ ਕਿਸੇ ਪਾਰਟੀ ਦਾ ਤੇ ਮੈਨੂੰ ਲੜਨ ਦਿਓ। ਤਾਂ ਦੇਖੋ, ਪੋਲਿਟਿਕਸ ਤੋਂ ਪਹਿਲਾਂ ਹੀ ਫ੍ਰੀ ਹੈ। ਤਾਂ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ।